ਹਾਂਜੀ, ਜਿਹੜਾ ਅੱਜ ਦਾ ਕੈਂਪ ਲਾਇਆ, ਪਹਿਲੇ ਇਹਦੇ ਬਾਰੇ ਦੱਸ ਦਿਓ।
ਜੀ, ਆ ਜਾਓ ਮੈਡਮ।
ਹਾਂਜੀ।
ਅੱਜ ਡੈਡੀਕੇਟਿਡ ਬ੍ਰਦਰ ਗਰੁੱਪ ਅਤੇ ਕਾਂਸਲ ਫਾਉਂਡੇਸ਼ਨ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਤੇ ਅੱਖਾਂ ਦੇ ਮੁਫਤ ਆਪਰੇਸ਼ਨ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਦੋਨਾਂ ਭਰਾਵਾਂ ਨੇ ਬਹੁਤ ਮਿਹਨਤ ਕਰਕੇ ਬੜੇ ਰੋਗੀਆਂ ਨੂੰ ਬੁਲਾਇਆ ਹੈ। ਉਹ ਪੂਰੀ ਇਲਾਕੇ ਦੇ ਵਿੱਚ, ਅਬਚਲ ਨਗਰ ਦੇ ਵਿੱਚ ਸਾਰੇ ਲੋਕ ਭੱਜ ਭੱਜ ਕੇ ਆ ਕੇ ਆਪਣੀਆਂ ਅੱਖਾਂ ਚੈੱਕ ਕਰਵਾ ਰਹੇ ਨੇ। ਜਿਨ੍ਹਾਂ ਲੋਕਾਂ ਦੀਆਂ ਨਜ਼ਰਾਂ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਲੈਂਜ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਦਾ ਕਾਲੇ ਮੋਤੀਏ ਦਾ ਜਾਂ ਚਿੱਟੇ ਮੋਤੀਏ ਦਾ ਆਪਰੇਸ਼ਨ ਬਣਦਾ ਹੈ, ਉਹਨਾਂ ਨੂੰ ਆਪਰੇਸ਼ਨ ਦੀ ਡੇਟ ਕੱਲ੍ਹ ਦੀ ਦਿੱਤੀ ਜਾ ਰਹੀ ਹੈ। ਕੱਲ੍ਹ ਨੂੰ ਸਵੇਰੇ 11 ਵਜੇ ਉਹਨਾਂ ਲੋਕਾਂ ਦੇ ਮੁਫਤ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਕੈਂਪ ਦੇ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ। ਜਿਹੜਾ ਵੀ ਰੋਗੀ ਆਪਣੀ ਅੱਖਾਂ ਚੈੱਕ ਕਰਵਾਉਣ ਆਇਆ ਹੈ, ਉਸ ਨੂੰ ਮੁਫਤ ਦਵਾਈ ਦਿੱਤੀ ਜਾ ਰਹੀ ਹੈ। ਮੈਂ ਇੱਕ ਵਾਰੀ ਫੇਰ ਕਾਂਸਲ ਫਾਉਂਡੇਸ਼ਨ ਦਾ, ਡੈਡੀਕੇਟਿਡ ਬ੍ਰਦਰ ਗਰੁੱਪ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ। ਅੱਜ ਦੋਨੇ ਟੀਮਾਂ ਰਲ ਕੇ ਰੋਗੀਆਂ ਦੀ ਸੇਵਾ ਵਿੱਚ ਹਾਜ਼ਰ ਹਨ।
ਦੇ ਮੌਕੇ ਉੱਤੇ ਬੜਾ ਅੱਛਾ ਉਪਰਾਲਾ ਕੀਤਾ ਗਿਆ ਹੈ, ਡੈਡੀਕੇਟ ਬ੍ਰਦਰਜ਼ ਗਰੁੱਪ ਨੇ ਸਹਿਯੋਗ ਵੀ ਮਿਲਿਆ ਤੁਹਾਨੂੰ, ਕੀ ਕਹੋਗੇ?
ਅੱਜ ਦਾ ਪਹਿਲਾਂ ਮੈਂ ਸਾਰਿਆਂ ਨੂੰ ਹਰਿਆਲੀ ਤੀਜ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਅੱਜ ਹਰਿਆਲੀ ਤੀਜ ਦੇ ਮੌਕੇ ਉੱਤੇ ਡੈਡੀਕੇਟਿਡ ਬ੍ਰਦਰਜ਼ ਗਰੁੱਪ ਕਾਂਸਲ ਫਾਉਂਡੇਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਜਿੰਨੇ ਵੀ ਰੋਗੀ ਨੇ ਇਸ਼ਾਂਤ ਤੇ ਸਾਡੇ ਦੋ ਜਿਹੜੇ ਕਾਰਜਕਰਤਾ ਨੇ ਕਾਂਸਲ ਫਾਊਂਡੇਸ਼ਨ ਦੇ, ਇਸ਼ਾਂਤ ਤੇ ਸੁਸ਼ਾਂਤ, ਉਹਨਾਂ ਵੱਲੋਂ ਇਹ ਬਹੁਤ ਹੀ ਜਿਹੜੀ ਕਿ ਮਿਹਨਤ ਕੀਤੀ ਗਈ ਹੈ। ਰੋਗੀਆਂ ਨੂੰ ਜਿਹੜਾ ਤਾਰੂ ਸਿੰਘ ਗੁਰਦੁਆਰਾ ਆਪਣਾ ਅਬਚਲ ਨਗਰ ਵਿੱਚ, ਉੱਥੇ ਰੋਗੀਆਂ ਨੂੰ ਲਿਆ ਕੇ ਫ੍ਰੀ ਆਈ ਚੈੱਕਅਪ ਕੈਂਪ ਤੇ ਫ੍ਰੀ ਹੀ ਉਹਨਾਂ ਦੇ ਮੋਤੀਆ ਦਾ ਆਪਰੇਸ਼ਨ ਵੀ ਕੀਤਾ ਜਾ ਰਿਹਾ ਉਰੇ ਤੇ ਨਾਲ ਹੀ ਉਹਨਾਂ ਨੂੰ ਮੁਫਤ ਦਵਾਈ ਵੀ ਦਿੱਤੀ ਜਾ ਰਹੀ ਹੈ। ਤਾਂ ਜਿਹੜੀ ਕਿ ਇਹਨਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਇਸ਼ਾਂਤ ਤੇ ਸੁਸ਼ਾਂਤ ਦਾ। ਤੇ ਨਾਲ ਹੀ ਮੈਂ ਡੈਡੀਕੇਟਿਡ ਬ੍ਰਦਰਜ਼ ਗਰੁੱਪ ਦੀ ਪੂਰੀ ਟੀਮ ਦਾ, ਵਰਮੀ ਜੀ ਦਾ ਤੇ ਸਾਡੇ ਵਿਚਕਾਰ ਆਏ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਵਰਿੰਦਰ ਗੁਪਤਾ ਜੀ ਦਾ ਵੀ ਉਰੇ ਆਏ ਤੇ ਧੰਨਵਾਦ ਕਰਦਾ, ਪਾਰਟੀ ਜੀ ਦਾ ਵੀ ਕਰਦਾ, ਨਾਲੇ ਮੈਂ ਡੈਡੀਕੇਟਿਡ ਬ੍ਰਦਰ ਗਰੁੱਪ ਦੀ ਪੂਰੀ ਟੀਮ ਦਾ ਕਰਦਾ ਤੇ ਜਿੰਨੇ ਵੀ ਉਰੇ ਸਾਡੇ ਸਹਿਯੋਗੀ, ਹੋ ਸਕਦਾ ਜਿਨ੍ਹਾਂ ਦਾ ਮੈਂ ਨਾਮ ਨਾ ਲੈ ਪਾ ਰਿਹਾ ਹੋਵਾਂ, ਐਡਵੋਕੇਟ ਰਾਮ ਜੀ ਵੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਆਇਆਂ ਦਾ। ਤੇ ਜਿੰਨੇ ਵੀ ਉਰੇ ਜਿਹੜੇ ਬੰਦਿਆਂ ਨੇ ਮਿਲ ਕੇ ਸਾਰਿਆਂ ਨੇ ਇਹ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਇਆ, ਮੈਂ ਸਭ ਦਾ ਉਰੇ ਆਏ ਤੇ ਤਹਿ ਦਿਲੋਂ ਧੰਨਵਾਦ ਕਰਦਾ।